ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਤਕਰੀਬਨ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਨੱਥੂ ਕੇ। ਹਰੀਕੇ ਪੱਤਣ ਤੋਂ ਜਦੋਂ ਆਪਾਂ ਅੰਮ੍ਰਿਤਸਰ ਵੱਲ ਨੂੰ ਆਉਂਦੇ ਹਾਂ ਦੋਸਤੋ, ਤੇ ਰਸਤੇ ਵਿੱਚ ਸਰਹਾਲੀ ਅੱਡਾ ਆਉਂਦਾ ਨੌਸ਼ਹਿਰੇ ਪੰਨੂਆਂ ਤੋਂ ਪਹਿਲਾਂ, ਤੇ ਸਰਹਾਲੀ ਤੋਂ ਇੱਕ ਸੜਕ ਨਿਕਲਦੀ ਆ, ਸ਼ਹਿਰ ਪੱਟੀ ਨੂੰ ਜਾਂਦੀ ਆ, ਠੀਕ ਆ ਜੀ। ਇਸੇ ਸੜਕ ਦੇ ਉੱਪਰ ਆਹਮੋ ਸਾਹਮਣੇ ਪਿੰਡ ਨੇ ਬੁਰਜ ਰਾਇਕਾ ਤੇ ਬੁਰਜ ਨੱਥੂ ਕੇ, ਕੰਡਿਆਲਾ ਪਿੰਡ, ਸਰਹਾਲੀ ਮੰਡ ਤੇ ਪੱਟੀ ਤਕਰੀਬਨ ਇੱਥੋਂ ਅੱਗੇ 5-4 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਹੈਪੀ ਵੀਰ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਆਪਾਂ, ਤੇ ਪਸ਼ੂ ਵਪਾਰ ਦਾ ਕਿੱਤਾ ਕੰਮ ਕਰਦਾ ਵੀਰ। ਇਸੇ ਤਰ੍ਹਾਂ ਪਸ਼ੂ ਕੋਈ 2-4 ਨਗ ਜਿਹੜੇ ਆ ਆਏ ਗਏ ਰਹਿੰਦੇ ਆ ਇਸ ਕਿੱਲੇ ਤੇ। ਅੱਜ ਤਿੰਨ ਨਗ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਜੇ, ਤਿੰਨ ਪਸ਼ੂ ਦਿਖਾਉਣੇ ਆ, ਤੇ ਜਿਨ੍ਹਾਂ ਦੇ ਵਿੱਚੋਂ ਦੋ ਪਸ਼ੂ ਸੂਏ ਸਵਾਇਆ। ਇੱਕ ਇਧਰ ਖੀਰੀ ਦੋਂਦੀ ਵੱਛੀ ਆ, ਹਜੇ ਦੋਂਦ ਦੇ ਦੰਦ ਸੱਟੇ ਆ, ਮਾੜੇ ਮਾੜੇ ਚੱਕਣੇ ਸ਼ੁਰੂ ਕੀਤੇ ਆ, ਖੀਰੀ ਦੋਂਦੀ ਆ। ਇਧਰ ਇੱਕ ਚੌਗੀ ਵੱਛੀ ਦਿਖਾ ਦਿਆਂਗੇ, ਇਹ ਗੱਭਣ ਤਿਆਰੀ ਦੇ ਵਿੱਚ ਖੜੀ ਆ। ਇੱਕ ਮੱਝ ਤਕਰੀਬਨ ਕੋਈ ਮਹੀਨੇ ਕੁ ਦੇ ਹੇਠ ਗੇੜ ਜਿਹੜਾ ਸਮਾਂ ਹੋ ਗਿਆ, ਇਹ ਸੂਈ ਸਵਾਈ ਆ। ਗੱਲਬਾਤ ਕਰਦੇ ਆ। 16 ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, 17 ਜਨਵਰੀ, ਤੇ ਸਮਾਂ ਕੋਈ ਮਾਰਨਿੰਗ ਦੇ 9:30 10 ਕੁ ਵਜੇ ਦਾ। ਸਭ ਤੋਂ ਪਹਿਲਾਂ ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ ਜੀ।
ਹੈਪੀ ਵੀਰੇ, ਨਗ ਅੱਜ ਟੋਟਲ ਤਿੰਨ ਨੇ ਆਪਣੇ ਕੋਲ?
ਸੰਧੂ ਸਾਹਿਬ, ਤਿੰਨ ਤਿੰਨ ਵਹਿੜਾਂ।
ਇੱਕ ਵੱਛੀ ਆ ਜਿਹੜੀ ਇਹ ਮੈਨੂੰ ਲੱਗਦਾ ਗੱਭਣ ਤਿਆਰੀ ਦੇ ਵਿੱਚ।
ਗੱਬਣ ਗੱਬਣ ਸੰਧੂ ਸਾਹਿਬ, ਚੌਗੀ ਵੱਛੀ ਆ, ਕ੍ਰੋਸ ਆ ਸਾਹੀਵਾਲ ਦਾ।
ਹਾਂਜੀ।
ਸੀਲੀਆਂ ਵੱਛੀ ਦੀਆਂ ਬਹੁਤ ਜ਼ਿਆਦੀਆਂ ਵੇਖੋ।
ਇਹ ਪਲੂਣ ਪਹਿਲਾਂ ਨਹੀਂ ਸੂੰਦੀ ਫਿਰ?
ਪਲੂਣ ਪਹਿਲਾਂ ਸੂਈ, ਪਹਿਲਾਂ ਵੱਛੀ ਸੰਧੂ ਸਾਹਿਬ 15 ਕਿਲੋ ਦੁੱਧ ਨੂੰ ਟੱਚ ਕਰਾ ਦੂਗੀ।
ਜੇ ਚੱਡੇ ਚੁੱਡੇ ਦੀ ਬੜੀ ਸਾਫ ਆ।
ਬਹੁਤ ਜ਼ਿਆਦਾ ਇਸ ਸ਼ਹਿਦ ਆਉਂਦੇ ਆ ਖਿੱਚੇ ਆ।
ਅੱਛਾ, ਨਹੀਂ ਬਣੂ ਚੰਗੀ ਆ ਜੇ ਫਿਰ।
ਹਾਂਜੀ, ਬਹੁਤ ਚੰਗੀ ਬਣੂ। ਕੱਦ ਬੁੱਤ ਵੇਖੋ ਵੱਛੀ ਦਾ ਕਿੱਡਾ ਹੈ।
ਹਾਂ, ਬੜੀ ਪਿਆਰੀ ਵੱਛੀ ਆ।
ਵੱਡੀਆਂ ਵਹਿੜਾਂ ਦੂਜੇ ਤੋਂ ਸੰਧੂ ਸਾਹਿਬ, ਵੱਡੀਆਂ ਵਹਿੜਾਂ ਨੂੰ ਮਾਲ ਪਾਊਗੀ।
ਬਿਲਕੁਲ। ਲਓ ਵੀ ਸੈਕਿੰਡ ਨੰਬਰ ਤੇ ਆਪਾਂ ਦਿਖਾਵਾਂਗੇ ਤੁਹਾਨੂੰ, ਉਸ ਤੋਂ ਪਹਿਲਾਂ ਇੱਕ ਬੱਚਾ ਦਿਖਾਉਣੇ ਆ ਤੁਹਾਨੂੰ।
ਹਾਂਜੀ,
ਬੱਚੇ ਤੋਂ ਭਾਵ ਖੀਰਾ ਦੋਂਦੀ, ਖੀਰੀ ਦੋਂਦੀ ਵੱਛੀ ਆ। ਤੇ ਹੈਪੀ ਦਾ ਸੂਆ ਤਾਂ ਚਲੋ ਪਹਿਲਣ ਵੱਛੀ ਆਪਣੇ ਕੋਲ ਸੂਈ ਆ।
ਪਹਿਲਾਂ ਨਾ ਸੰਧੂ ਸਾਹਿਬ, ਸੰਧੂ ਸਾਹਿਬ ਪਰਸੋਂ ਸੂਈ ਆ ਵੱਛੀ, ਮਗਰ ਵੀ ਵੱਛੀ ਆ ਤੇ ਆਪ ਵੀ ਡਾਇਮੰਡ ਪੀਸ ਹੀ ਆ।
ਅੱਜ ਸਮਾਂ ਕਿੰਨਾ ਹੋ ਗਿਆ? ਹਾਂ ਆਹ ਬੜੀ ਪਿਆਰੀ ਵੱਛੀ ਆ।
ਹਾਂਜੀ, ਸ਼ੈੱਡ ਦੇ ਵਿੱਚੋਂ ਲਈ ਰਹੀ ਖੁੱਲੀ ਆ ਤਾਂ, ਪਰ ਗੱਲਾਂ ਹੀ ਗਾਂ ਦੀਆਂ ਵੇਖ ਲਓ, ਕੌਲੀ ਪਾਣੀ ਪੀਣ ਵਾਲੀ।
ਅੱਛਾ,
ਅਗਲਾ ਕਹਿ ਜਾਂਦਾ ਜਰਸੀ ਨੂੰ ਜਰਸੀ ਆਂਦੇ ਲੋਕ।
ਜਰਸੀ ਨਹੀਂ ਚੰਗੀ ਆ ਵੱਛੀ, ਲਵੀ ਵੱਛੀ ਆ, ਬੜੀ ਟਿਕਾਣੇ ਤੇ ਬੜੀ ਸਹੀ ਉਮਰ ਤੇ ਸੂਈ ਆ।
ਹਾਂਜੀ ਸੰਧੂ ਸਾਹਿਬ, ਇੱਕ ਥਣ ਚੱਡੇ ਦੀ ਇੱਕ ਪਹਿਲਣ ਦੀਆਂ ਗੱਲਾਂ ਖਾਸ ਦੇਖੋ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਕੁੜੀ ਵੀ ਗੱਲਾਂ ਹੀ ਗਾਂ ਦੀਆਂ ਲਈ ਫਿਰਦੀ ਵੱਛੀ।
ਹਾਂ
ਉਹਦਾ 10 ਕਿਲੋ ਬੋਲਾ ਮਿੰਤੀ ਵਾਲਾ ਹੋਊਗਾ, ਜਿੱਦਾਂ ਮਰਜ਼ੀ ਕੋਈ ਵੀਰ ਚੋਲੇ।
ਹਾਂ, ਠੀਕ ਆ ਜੀ।
ਹਾਂਜੀ, ਪਰਸੋਂ ਸੰਧੂ ਸਾਹਿਬ ਸੂਈ ਆ, ਮਗਰ ਵੱਛੀ 10 ਕਿਲੋ ਬੋਲਾ ਹੋਊਗਾ ਥੱਲੇ।
ਅੱਜ ਦਿਨ ਕਿੰਨੇ ਦੱਸਿਆ? ਪਰਸੋਂ। ਮਗਰ ਕੀ ਵੱਛੀ ਆ?
ਮਗਰ ਵੱਛੀ ਵੇਖੋ ਕਿੱਡੀ ਟੌਪ ਦੀ ਆ ਤੇ ਨਾੜੂ ਨਾਲ ਹੀ ਅਜੇ, ਨਾੜੂ ਨਾਲ ਹੀ ਆ ਬੱਚੇ ਦਾ।
ਅੱਛਾ ਅੱਛਾ। ਲਓ ਜੀ, ਬੱਚਾ ਵੀ ਜਿਹੜਾ ਦੋਸਤੋ ਮਦਰ ਦੇ ਉੱਪਰ ਹੀ ਆ, ਜਿਹੋ ਜਿਹੀ ਮਦਰ ਆ ਉਹੋ ਜਿਹਾ ਬੱਚਾ। ਸੋ ਵੱਛੀ ਕਰੋ ਚੈੱਕ ਤੁਸੀਂ, ਬੜੀ ਪਿਆਰੀ ਵੱਛੀ ਆ, ਠੀਕ ਆ ਜੀ। ਹਵਾਨੇ ਚੱਡੇ ਦੀ ਬੜੀ ਸਾਫ ਆ। ਤੇ ਬੋਲਾ ਕਿੰਨਾ ਦੱਸਿਆ ਵੀ?
ਸੰਧੂ ਸਾਹਿਬ 10 ਕਿਲੋ ਬੋਲਾ ਹੋਊਗਾ, 9 ਦੀ ਵੀ ਮੇਰਾ ਗਰੰਟੀ ਲੈ ਜੇ, ਭੂਰ ਹੋਵੇ, ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਗੱਲ ਦੀ ਆਪਣੀ ਜ਼ਿੰਮੇਵਾਰੀ ਹੈ।
ਅੱਛਾ ਜੀ, 10 ਕਿਲੋ ਬੋਲਾ ਹੀ ਆ।
ਹਾਂਜੀ, 10 ਕਿਲੋ ਬੋਲਾ ਹੀ ਆ ਥੱਲੇ ਸੰਧੂ ਸਾਹਿਬ। ਰਾਤ ਐ ਸਾਰੀ ਨਿੰਬੂ ਵਾਂਗੂ ਨਿਚੋੜਦੀ, ਸਾਫ਼ ਕਰਤੀ ਵੱਛੀ।
ਅੱਛਾ, ਲੈ ਵੀ ਹੈਪੀ, ਇੱਕ ਵਾਰੀ ਖੋਲ ਕੇ ਮਾੜਾ ਕਰਾ ਦਰਸ਼ਨ।
ਹਾਂਜੀ
ਸੋ ਦੋਸਤੋ, ਪਲੂਣ ਪਹਿਲਣ ਵੱਛੀ ਤੁਹਾਨੂੰ ਦਿਖਾ ਰਹੇ ਆ, ਖੀਰੀ ਦੋਂਦੀ ਵੱਛੀ ਆ, ਬੜੀ ਪਿਆਰੀ ਆ, ਬਾਕੀ ਹਾਈਟ ਦਰਮਿਆਨੀ ਆ।
ਸੰਧੂ ਸਾਹਿਬ, ਦੋ ਲਈਆਂ, ਇੱਕ ਉਦਣ ਹੀ ਪਰਸੋਂ ਲਿਆਂਦੀਆਂ ਵਾ, ਪਰਸੋਂ ਹੀ ਵੇਖੀ ਤੈਨੂੰ ਸੂ ਘੜੀ ਨਾ।
ਹੌਲੀ ਤੋਰ ਲਿਆ ਜੀ।
ਵੱਛੀ ਬੜੀ ਕੂਲੀ ਆ, ਬਾਜ ਦਾ ਬੱਚਾ ਹੀ ਹੈਗੇ।
ਸੰਧੂ ਸਾਹਿਬ, ਨਗੀਨਾ ਹੀ ਆ ਕਿਤੇ।
ਹਾਂ, ਲਓ ਜੀ,
ਇੱਧਰ ਦੇਖੋ।
ਬਹੁਤ ਸੋਹਣਾ ਦੋਸਤੋ ਹਵਾਨਾ ਚੱਡਾ, ਬੜਾ ਫਿਕਸ ਲੇਵਾ ਤੇ ਲਵੀ ਜੀ ਵੱਛੀ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਦੇ ਪਏ ਆ, ਠੀਕ ਆ ਜੀ। ਆਹ ਦੇਖੋ ਜੀ,
ਉਹਦਾ ਡੈਮਡ ਬੱਚਾ ਹੀ ਆ ਕਿਤੇ।
ਦੋਂਦ ਤੇ ਚੱਕਣੇ ਸਟਾਰਟ ਹੀ ਕੀਤੇ ਆ ਨਾ।
ਹਾਂਜੀ ਹਾਂਜੀ ਹਾਂਜੀ, ਕੋਈ ਖੀਰੀ ਮੰਨ ਲੇ, ਕੋਈ ਵੀ ਮੇਰਾ ਦੋਂਦੀ ਮੰਨ ਲੇ।
ਵਿਖਾ ਦਈਏ ਹੈਪੀ ਮਾੜਾ ਜਿਹਾ ਮੂੰਹ, ਮਾੜਾ ਭਰਾਵਾਂ ਨੂੰ ਵਿਖਾ ਦਈਏ ਮੂੰਹ, ਮਾ ਫੜਾ ਦੇ ਮਾੜਾ ਜਿਹਾ, ਕਰ ਲਿਆ ਜੇ ਮੂੰਹ।
ਸੰਧੂ ਸਾਹਿਬ ਚੈੱਕ ਕਰਾ ਦਿੰਦੇ, ਵੇਖੋ ਜੀ।
ਹਾਂ, ਨਹੀਂ ਦੋਂਦ ਦੇ ਬਰਾਬਰ ਕਰਕੇ ਚੌਕ ਦੇ ਵੀ ਕੱਢੇ ਆ ਹੈਪੀ, ਚੌਕ ਦਾ ਵੀ ਇੱਕ ਬਰਾਬਰ ਕਰਦੀ ਪਈ ਆ, ਇੱਕ ਬਰਾਬਰ ਕਰਦੀ ਪਈ ਆ ਚੌਕ ਦਾ, ਦੂਜਾ ਕੀਤਾ।
ਹਾਂਜੀ ਹਾਂਜੀ ਹਾਂਜੀ, ਮਾੜੇ ਮੋਟੇ ਤੋਂ ਕਿਹੜਾ ਉਹ ਦੋਂਦੀ ਆਂਦੇ ਅਗਲਾ ਕੋਈ, ਬਾਕੀ ਵੱਛੀ ਚੰਗੀ ਆ। ਹਾਂਜੀ,
ਆ ਲਓ ਜੀ, ਕੂਲੀ ਵੱਛੀ ਆ, ਚਲੋ ਫਿਰ ਵੀ ਬਹੁਤ ਵਧੀਆ ਚੰਗੀ ਕੂਲੀ ਵੱਛੀ ਆ।
ਸਭ ਵੱਛੀ ਦਾ ਫੇਸ ਕੁਆਲਿਟੀ ਵੇਖੋ, ਬੱਚੇ ਦਾ ਬੜਾ ਬੜਾ ਕਰਦੀ ਆ।
ਹਾਂ, ਕੋਈ ਨਹੀਂ, ਲੈ ਚੱਲ ਗਿਆ ਵੀ, ਤੋਰ ਲੈ, ਬਹੁਤ ਵਧੀਆ। ਸੋ ਮਗਰ ਵੀ ਵੱਛੀ ਹੈ ਜੀ, ਇਹ ਪਰਸੋਂ ਦੀ ਸੂਈ ਆ, ਠੀਕ ਆ। ਅੱਛਾ ਵੀ ਫਿਰ ਇਹ ਜੋੜੀ ਆਈ ਸੀ ਹੈ?
ਹਾਂਜੀ ਹਾਂਜੀ, ਸੰਧੂ ਸਾਹਿਬ ਜੋੜੀ ਲਈ ਫਾਰਮ ਦੇ ਵਿੱਚੋਂ ਇੱਕ ਵੇਚੀ, ਉਹ ਗੱਭਣੀ ਵੱਛੀ, ਉਹ ਥੋੜੇ ਵੱਡੇ ਭਾਅ ਦੀ ਸੀ, ਉਹ ਸੰਧੂ ਦੋਂਦੀ ਸੀ ਤੇ ਗੱਭਣ ਸੀ।
ਅੱਛਾ ਬਈ, ਹਾਂ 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 ਹਾਂ
ਉਹ ਸੰਧੂ ਪਰਸੋਂ ਨਹੀਂ, ਉਸ ਦਿਨ ਹੀ ਵੇਚੀ ਸੀ, ਉਹ ਨਹੀਂ ਵੇਚਣ ਵਾਲੇ ਲੈ ਗਏ ਆ।
ਹਾਂ ਹਾਂ।
ਹਾਂਜੀ, ਜੋੜੀ ਲਈ ਸੀ।
ਲਓ ਵੀ ਕਰੋ ਦੋਸਤੋ ਚੈੱਕ, ਠੀਕ ਆ ਜੀ। ਸੋ ਬਾਕੀ ਬਹੁਤ ਸੋਹਣੀ ਆ, ਸਿਫਤ ਆਪ ਕਰਾਉਣ ਲਈ ਆ, ਵੱਛੀ ਬਹੁਤ ਚੰਗੀ ਆ, ਠੀਕ ਆ ਜੀ। ਤੇ ਮਗਰ ਵੱਛੀ ਏ, ਆਪ ਹੀ ਵੱਛੀ ਮਗਰ ਵੱਛੀ ਏ, ਠੀਕ ਆ ਜੀ।
ਸੰਧੂ ਸਾਹਿਬ ਜੀ ਹਿਸਾਬ ਲਾਈਏ ਤੇ ਜਿੰਨੇ ਅਗਲੇ ਨੇ ਫਾਰਮ ਵਾਲੇ ਨੇ ਖਵਾ ਕੇ ਤਿਆਰ ਕੀਤੀ ਹੁੰਦੀ, ਉਸ ਹਿਸਾਬ ਨਾਲ ਇਹਨਾਂ ਦਾ ਮੁੱਲ ਹੀ ਕੋਈ ਨਹੀਂਗਾ।
ਹਾਂ ਹੈਪੀ, ਅੱਜ ਕੀ ਮੁੱਲ ਰਹੂਗਾ, ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਕਰਦੇ 65,000 ਰੁਪਈਆ, ਸਾਰੀਆਂ ਛੋਟਾਂ ਕਰਕੇ ਆਣਾ 60,000 ਦੀ ਕੱਢ ਦੇਣੀ ਆ।
ਹਾਂ, 60,000 ਦੀ?
ਹਾਂਜੀ, ਨਹੀਂ ਸੰਧੂ ਸਾਹਿਬ ਵੱਛੀ ਚੰਗੀ ਆ,
ਬੱਲੇ ਬੱਲੇ, ਜ਼ਿਆਦਾ ਰੇਟ ਦੀ ਜਾਇਜ਼ ਹੀ ਦੇ ਦਈਏ ਕਿ ਵੱਛੀ ਅਕਸਰ ਫਿਰ ਕਿੱਡੀ ਗੱਲ ਆ।
ਦੋ ਛੋਟ ਕਰ ਦਿਆਂਗੇ ਹੋਰ,
ਦੋ ਦਾ ਨਹੀਂ ਇਕੱਠਾ ਮਾਰ ਗਈ ਜੰਪ, ਅਜੇ ਸਮਾਂ ਬੜਾ ਪਿਆ ਈ।
55,000 ਹਾਂ ਨਾ ਦੇ ਦਾਂਗੇ ਫਿਰ।
55 ਦੀ।
ਹਾਂ ਤੇ ਨਾ ਹੀ ਆ ਬਸ।
ਲਓ ਜੀ, 55,000 ਦੀ ਦੋਸਤੋ ਹੈਪੀ ਦਾ ਵੀ ਦੇਣੀ ਦੇਣੀ ਅਸੀਂ ਵੱਛੀ, ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ।
ਇੱਕ ਸੰਧੂ ਸਾਹਿਬ 500 ਦਾ ਨੋਟ ਛੋੜ ਹੀ ਕਰਨੀ ਵੀਰ ਮੇਰਾ, ਕੋਈ ਇਹ ਨਾ ਆਖੇ 52 ਲੈ ਲਾ, 53 ਲੈ ਲਾ, 54.5 ਦੇ 500 ਨੋਟ ਛੋੜ ਕਰਨੀ 55 ਨੂੰ।
ਹਾਂ, ਅੱਛਾ ਠੀਕ ਆ ਜੀ।
ਹਾਂਜੀ ਸੰਧੂ ਸਾਹਿਬ 12 13 12 13 ਕਿਲੋ ਦੁੱਧ ਵੱਛੀ ਪਹਿਲਾਂ ਨਹੀਂ ਚਵਾਈ, 10 ਕਿਲੋ ਮੇਰੇ ਘਰੇ ਇੱਕ ਟਾਈਮ ਵੀਡੀਓ ਕਾਲ ਦਾ, ਦੂਜਾ ਟਾਈਮ ਅਗਲੇ ਦੇ ਘਰੇ ਲਾ ਕੇ ਚਵਾ ਦਾਂਗੇ।
ਹਾਂ, ਲਓ ਵੀ ਭਰਾਵੋ, 55,000 ਦੇ ਵਿੱਚੋਂ ਹੈਪੀ ਦਾ ਵੀ 500 ਛੋਟ ਹੀ ਕਰਨੀ ਹੈ।
ਹਾਂਜੀ
ਬਾਕੀ ਮੇਰਾ ਵੀਰ ਆਪਦਾ ਤਾਲਮੇਲ ਬਹਿੰਦਾ ਉੱਥੇ ਬਿਠਾ ਲਿਓ, ਮਗਰ ਵੱਛੀ ਹੈ। ਇੱਧਰ ਹੈਪੀ ਆਪਣੇ ਕੋਲ ਇੱਕ ਆਹ ਵੈੜ ਖੜੀ ਹੈ ਵੀਰ, ਇਹ ਗੱਭਣ ਆ, ਪਹਿਲਾ ਸੂਆ ਸੂੰਦੀ ਹੈ ਪਲੂਣ।
ਸੰਧੂ ਸਾਹਿਬ ਪਹਿਲਾਂ ਨਾ ਵੱਛੀ ਦਾ ਕੱਦ ਬੁੱਤੋਂ ਵੇਖੋ ਕੱਡਾ।
ਹਾਂ, ਨਹੀਂ ਕੱਦ ਉੱਚੇ ਕੱਦ ਵਿੱਚ ਆ ਤੇ ਤਿਆਰੀ 'ਚ ਹੀ ਆ ਤਕਰੀਬਨ।
ਹਾਂਜੀ ਸੰਧੂ ਸਾਹਿਬ ਤਿਆਰੀ ਜੀ ਲੈ ਜਾਓ ਇਹ 2-4 ਦਿਨ ਵੱਛੀ ਵੇਖੋ, ਠੰਡੀ ਠੁੰਡੀ ਬੜੀ ਆ।
ਲਓ ਜੀ, 2-4 ਦਿਨ ਹਜੇ ਸਮਾਂ ਦੋਸਤੋ ਲੈਂਦੀ ਆ।
ਹਾਂਜੀ
ਸੋ ਸੀਲ ਸਲੱਗ ਠੰਡੀ ਧੀਰੀ ਆ ਤੁਹਾਡੇ ਸਾਹਮਣੇ ਆ। ਆਹ ਵੇਖੋ, ਸੋ ਥਣ ਵੇਖੋ।
ਸੰਧੂ ਸਾਹਿਬ ਇਹ ਥਾਂ ਤੁਹਾਨੂੰ ਕੱਢਣਾ ਵਾ ਵੀ ਉਹ ਚਵਾਈਆਂ ਚੁਵਾਈਆਂ ਲੱਗੀਆਂ ਨਾ।
ਹਾਂ,
ਹਾਂਜੀ ਸੀਲ ਸੂਲ ਵੇਖੋ ਕਿਦਾਂ ਦੀ ਵਿਚਾਰੀ। ਇਹਦੇ ਕ੍ਰੋਸ ਇਦਾਂ ਹੱਥ ਨਹੀਂ ਲਾਉਂਦੇ ਨੇ ਕਈ।
ਬਾਕੀ ਚਵਾਈਆਂ ਚਵਾਈਆਂ ਚ ਬਣੂਗਾ ਥਣ ਥਣ।
ਹਾਂਜੀ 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 ਹਾਂਜੀ।
ਠੀਕ ਆ ਜੀ, ਲੈ ਹੈਪੀ ਤੋਰ ਵੀਰੇ ਨੂੰ ਵੀ। ਲਓ ਵੀ ਦੋਸਤੋ, ਪਲੂਣ ਪਹਿਲਣ ਵੱਛੀ ਇਹਨੇ ਸੂਣਾ, ਠੀਕ ਆ ਜੀ। ਤਾਂ ਦਿਨ ਥੱਲਿਓਂ ਤੁਸੀਂ ਵੇਖ ਸਕਦੇ ਜੇ ਵੀ ਹਜੇ ਤਿਆਰੀ ਕਰਦੀ ਪਈ ਆ, ਕੋਈ ਹੋ ਸਕਦਾ ਵੀ 2-4 ਦਿਨ, 2-3 ਕੁ ਦਿਨਾਂ ਦੇ ਵਿੱਚ ਹੋਰ ਤਿਆਰੀ ਕਰਕੇ ਕਰਮ ਵਾਲੀ ਸੂਸ ਵਾ ਪਵੇ। ਬਾਕੀ ਜਿੰਨੀ ਅੱਜ ਦੀ ਘੜੀ ਆਪਾਂ ਤੁਹਾਨੂੰ ਦਿਖਾਉਣ ਡਏ ਆ, ਅੱਜ ਵੀ ਬਣੀ ਥਣੀ ਪੂਰੀ ਆ, ਠੀਕ ਆ ਜੀ।
ਸੰਧੂ ਸਾਹਿਬ ਕੋਈ ਦੂਰ ਨੇੜੇ ਚੱਲ ਜਾਏ ਤਾਂ ਸੂ ਵੀ ਸਕਦੀ ਆ, ਜੇ ਕੋਈ ਲਾਗੇ ਲੁਗੇ ਵੀ ਲੈ ਜੇ ਤੇ 2-4 ਦਿਨ ਕੱਢ ਜੂ ਅਜੇ।
ਹਾਂ, ਬਸ ਬਸ।
ਹਾਂਜੀ। ਉਹ ਜਿੱਦਾਂ ਲੱਤਾਂ ਲਾਏ ਤੁਰਦੀ, ਇੰਨਾ ਹੀ ਜਿੱਦਾਂ ਬਣਾਉਣਾ ਨਹੀਂ ਹੋਰ ਵੱਛੀ ਨੇ।
ਹਾਂ, ਤੋਰਾ ਤੂਰਾ ਪੂਰਾ ਭਲਵਾਨ ਵਰਗਾ ਹੈ ਕਿ।
ਹਾਂਜੀ ਹਾਂਜੀ। ਉਹਨਾਂ ਨੂੰ ਘਰਾਂ ਘਰਾਂ ਹੀ ਮਾਰੇ ਲਾ ਕਈ ਸੰਧੂ ਸਾਹਿਬ ਰੱਸੇ ਰੁੱਸੇ ਨਹੀਂ ਪਾਉਂਦੇ, ਕਈ ਪਾਉਂਦੇ ਸੰਗਲ ਸੁੰਗਲ ਆ, ਕਈ ਰੱਸਿਆਂ ਦਾ ਬੜਾ ਕਰਦੀਆਂ ਜਾਨਵਰ।
ਹਾਂਜੀ, ਹਾਂ,
ਸੰਧੂ ਸਾਹਿਬ ਇਹ ਵੀ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਹੈ।
ਵੀ ਕ੍ਰੋਸ ਅੰਗ ਦੇ ਵਿੱਚ ਹੀ ਆ, ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ। ਉਹ ਤਾਂ ਸੰਧੂ ਸਾਹਿਬ 12-13 ਕਿਲੋ ਪਹਿਲਾਂ ਵੀ ਦੇਈ ਜਾਊਗੀ, ਮੈਂ ਚੱਲ ਬਹੁਤ ਨਹੀਂ ਆਂਦਾ 15 ਕਰੂ 16 ਕਰੂ, ਫਾਇਦਾ ਕੋਈ ਨਹੀਂ।
ਹਾਂ
12-13 ਕਿਲੋ ਦੁੱਧ ਏਡੀ ਵੱਛੀ ਦੁੱਧ ਆਂਦਾ ਵੀ ਕੀ ਆ।
ਹਾਂ,
ਲਿਆ
ਠੀਕ ਆ। ਹੈਪੀ, ਮੁੱਲ ਬੋਲੀ ਜਾਂਦਾ, ਦੇ ਦਾਂਗੇ ਜਿੰਨੇ।
ਸੰਧੂ ਸਾਹਿਬ ਮੁੱਲ 50 ਕਰਾ ਲਓ, 55 ਕਰਾ ਲਓ, ਹਾਂ ਨਾ 47,000 ਦੀ ਵੱਛੀ ਦੇਣੀ ਹੈ, 45 ਦੀ ਸੰਧੂ ਸਾਹਿਬ ਦੇ ਦਾਂਗੇ।
ਹਾਂ, 45,000 ਦੀ। ਠੀਕ ਆ ਬਾਈ।
ਹਾਂਜੀ।
ਲਓ ਵੀ 45,000 ਦੀ ਇਹ ਦੋਸਤੋ ਵੱਛੀ ਤੁਹਾਨੂੰ ਮਿਲ ਜੂਗੀ। ਡਿਮਾਂਡ ਕੁਛ ਵੀ ਆ, 45,000 ਲੈ ਦੇ ਆ, ਬਾਕੀ ਆਪਦਾ ਤਾਲਮੇਲ ਜਿੱਥੇ ਬਹਿੰਦਾ ਤੁਸੀਂ ਬਿਠਾ ਲਿਓ, ਠੀਕ ਆ। ਸੋ ਵੱਛੀ ਵੱਡੇ ਕੱਦ ਵਿੱਚ ਆ, ਕ੍ਰੋਸ। ਇੱਧਰ ਇੱਕ ਮੱਝ ਦਿਖਾ ਦਿੰਦੇ ਆ।
ਸੰਧੂ ਸਾਹਿਬ ਇੱਧਰ ਦੇਖੋ, ਮੈਂ ਇੱਧਰ ਦੇਖੋ।
ਮੱਝ ਸੂਈ ਸਵਾਈ ਆ, ਮਹੀਨੇ ਕੁ ਦੀ ਸੂਈ ਆ।
ਹਾਂਜੀ, ਮਹੀਨੇ ਦਾ ਵੀ ਆਹ ਸਰ ਮਾੜਾ ਛਿੱਟਾ ਮਾਰਦਾ ਬਸ।
ਭੂਰ ਮਾਰਦਾ ਅਗਲਾ।
ਹਾਂਜੀ ਹਾਂਜੀ, ਆਹ ੜਾ
ਲਓ ਜੀ, ਅਗਲਾ ਥਣ ਜਿਹੜਾ ਦੋਸਤੋ ਬਹਿਣੀ ਵਾਲਾ ਭੂਰ ਮਾਰਦਾ, ਮਾੜਾ ਛਿੱਟਾ ਮਾਰਦਾ, ਠੀਕ ਆ।
ਇਹ ਚੁੰਗ ਕੇ ਕੱਟਾ ਭੈੜੀ ਨਿਕਲਣਾ ਮੈਂ ਦੋਵੇਂ ਥਣ ਚੁੰਗ ਗਿਆ ਵਣ।
ਇਹ ਬੱਝਾ ਰਿਹਾ ਕੋਲ ਆ ਗਿਆ ਦਾ।
ਹਾਂਜੀ, ਬਾਕੀ ਸੰਧੂ ਸਾਹਿਬ ਬਾਕੀ ਤਿੰਨਾਂ ਥਣਾਂ 'ਚ ਕੋਈ ਭੂਰ ਹੋਵੇ, ਛਿੱਟਾ ਹੋਵੇ, ਕੋਈ ਚੱਕਰ ਨਹੀਂ, ਨਾ ਕੋਈ ਥਾਣੀ ਬਾਤ ਘੱਟ ਹੋਊਗਾ, ਸਿਰਫ ਅਗਲਾ ਥਣ ਛਿੱਟਾ ਹੀ ਮਾਰਦਾ ਵੱਡਾ ਥਣ।
ਹਾਂ, ਤੇ ਦੁੱਧ ਕਿੰਨਾ ਹੈ ਇਸ ਵਕਤ?
ਸੰਧੂ ਸਾਹਿਬ 8 ਲੀਟਰ ਦੁੱਧ ਆ ਦੋਵਾਂ ਟਾਈਮਾਂ ਦਾ।
ਅੱਛਾ, ਇਹਨੂੰ ਤਾਂ ਮੌਜ ਬਣ ਗਈ, ਤਾਂ ਖੁੱਲ ਖਾਲ ਕੇ ਮਿਲਦਾ ਨਾਲ ਹੀ ਅਗਲੇ ਥਣ, ਅਗਲੇ ਦੋਵੇਂ ਥਣ ਖਾਲੀ ਕਰ ਗਏ ਜੀ।
ਹਾਂਜੀ। ਲੇਟ ਉਹ ਦੋਵੇਂ ਥਣ ਚੁੰਗ ਸੰਧੂ ਸਾਹਿਬ ਅਗਲੇ ਆਵੇ। ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ। ਬਾਕੀ ਮੇਰਾ ਵੀਰ ਕੋਈ ਵੀ ਇਹਦਾ ਦੋਸਤੋ ਵੇਖਣਾ ਚਾਹੁੰਦਾ, ਦੋ ਟਾਈਮ ਬਣੀ ਥਣੀ ਆਪਦੀ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ।
ਤਸੱਲੀ ਕਰੇ ਸੰਧੂ ਸਾਹਿਬ ਆਪਾਂ ਨੇ।
ਦੋ ਟਾਈਮ ਆਣ ਕੇ ਬਣੀ ਥਣੀ ਵੇਖੋ, ਚੋ ਕੇ ਵੇਖੋ। 9 ਕਿਲੋ ਕਿੰਨਾ ਦੁੱਧ?
ਸੰਧੂ 8 ਕਿਲੋ ਦੁੱਧ ਆ।
8 ਕਿਲੋ।
ਕੱਲ ਅਜੇ ਆਈ ਹੈ ਦੁੱਧ, 2-4 ਦਿਨ ਵੰਡ ਮੁੰਡ ਖਾਦਾ, 9-10 ਕਿਲੋ ਕੱਢ ਵੀ, ਪਰ ਆਪਣੇ ਕੋਲ ਹਾਜ਼ਰੀ ਘਰੀ ਜਿੰਨਾ ਹੈਗਾ ਪੌਣਾ ਦੱਸਣਾ।
ਲਓ ਜੀ ਦੋਸਤੋ, 8 ਕਿਲੋ ਦੁੱਧ, ਦੂਜਾ ਸੂਆ ਹੈਪੀ ਦੱਸਣ ਡਿਆ।
ਸੂਆ ਦੂਜਾ ਜੋ।
ਬਾਕੀ ਅਗਲੇ ਥਣ ਤੁਸੀਂ ਵੇਖੋਗੇ ਮੂੰਹ ਮਾ ਮਾਰ ਗਿਆ ਬੱਚਾ, ਬਿਲਕੁਲ ਕੋਲੇ ਬੰਨਣ ਕਰਕੇ, ਠੀਕ ਆ ਜੀ, ਬਿਲਕੁਲ ਚੂੜ ਗਿਆ, ਇਸ ਕਰਕੇ ਮਗਰਲੇ ਥਣ ਜਿਹੜੇ ਤੁਹਾਨੂੰ ਪਸਮਾ ਦੇ ਵਿੱਚ ਨਜ਼ਰ ਆਉਣਗੇ।
ਨਿਚੋੜ ਕੇ ਸੰਧੂ ਸਾਹਿਬ ਦੋਵੇਂ ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਤੇ ਤਕਰੀਬਨ ਚੁਵਾਈ ਡੱਕੀ ਸੀਗੀ ਤੇ ਵੈਸੇ ਟਾਈਮ ਹੋਇਆ ਖੜਾ ਸੀ ਮੱਝ ਦਾ, ਮੈਨੂੰ ਪਤਾ ਵੀ ਥੋੜਾ ਨੇੜੇ ਤੇੜੇ ਹੋ ਕੇ ਬੱਚੇ ਨੂੰ ਜਿਹੜਾ ਇਹਨੇ ਝਗਾ ਚੁਗੂ ਦਿੱਤਾ, ਠੀਕ ਆ ਜੀ।
ਹਾਂਜੀ ਹਾਂਜੀ।
ਉਹ ਮੇਰਾ ਭਰਾ ਆਪਦੀ ਤਸੱਲੀ ਕਰੋ, ਠੀਕ ਆ।
ਸੰਧੂ ਸਾਹਿਬ ਕੱਦ ਕੁੱਦ ਵੇਖ ਲਓ ਕਿੱਡਾ ਵੱਡੀ ਝੋਟੀ ਆ।
ਵੱਡੇ ਕੱਦ ਬੁੱਤ ਵਿੱਚ ਆ, ਹਾਈਟ ਕੱਦ ਪੂਰਾ, 8 ਕਿਲੋ ਦੁੱਧ ਆ। ਤੇ ਮੇਰਾ ਭਰਾ ਜਿਵੇਂ ਮਰਜ਼ੀ ਆਪਦਾ ਚੋਕੇ ਵੇਖੋ, 8 ਕਿਲੋ ਜੇਕਰ ਆਪਾਂ ਤੁਹਾਨੂੰ ਦੱਸ ਰਹੇ ਹਾਂ, ਠੀਕ ਆ ਜੀ, ਜਾਂ ਹੈਪੀ ਨੇ ਚੋਇਆ ਉਸ ਅਕੋਰਡਿੰਗ ਗੱਲਬਾਤ ਕਰਦੇ ਪਏ ਆ। 8 ਕਿਲੋ ਹੋਇਆ ਦੁੱਧ ਤੇ।
ਸੰਧੂ ਸਾਹਿਬ ਮਿਣ ਕੇ ਦੇ ਦਾਂਗੇ 8 ਲੀਟਰ ਦੁੱਧ। ਕੋਈ ਵੀਰ ਮੇਰਾ ਕੋਈ ਇਦਾਂ ਖੜੂਗਾ ਜਿਹੜਾ ਆਪਾਂ ਦੱਸਿਆ ਵੈਸੇ ਤਾਂ ਅੱਜ ਭੂਰ ਹੈਗੀ, ਕੋਈ ਬਾਤ ਨਹੀਂ, ਕੋਈ ਘਾਟ ਨਹੀਂ, 7 ਦੀ ਗਾਰੰਟੀ ਵੀ ਦੇ ਦਾਂਗੇ।
ਹਾਂਜੀ
ਇੱਕ ਟਾਈਮ ਵੀਡੀਓ ਕਾਲ ਜਿਹੜਾ ਅਗਲੇ ਟਾਈਮ ਲਾਏ ਘਰੇ ਚਵਾ ਦਾਂਗੇ ਅਗਲੇ ਦੇ।
ਠੀਕ ਆ। ਬਸ ਚਲੋ ਦੋ ਟਾਈਮ ਦੀ ਤਸੱਲੀ ਹੋ ਜਾਂਦੀ ਆ।
ਬਸ ਜੀ ਬਸ। ਸੰਧੂ ਉਹ ਤੇ ਆਪਾਂ ਸ਼ਾਹੀ ਵਾਲ ਵੱਛੀ ਪਈ ਗੁਰਦਾਸਪੁਰ ਗਈ, ਲੋਹੜੀ ਵਾਲੇ ਦਿਨ ਬੰਦਿਆਂ ਖੜੀ ਆਪਣੇ ਨਾਲ।
ਹਾਂ,
ਸੰਧੂ ਸਾਹਿਬ ਇੱਕ ਟਾਈਮ ਆਪਾਂ ਘਰੇ ਚਵਾਈ ਵੀਡੀਓ ਕਾਲ ਤੇ।
ਬਾਕੀ ਧਾਰਾਂ ਧੁਰਾਂ ਦਾ ਅਗਲੇ ਪਿਛਲੇ ਦੀ ਐ ਬਰਾਬਰ ਏ।
ਮੈਂ ਕਹਿੰਦਾ ਸੰਧੂ ਸਾਹਿਬ ਮੈਂ ਚੋਣ ਰੂੰ ਵਰਗੀ ਪੋਲੀ ਆ, ਕਿ ਭੈਣ ਨੇ ਚੋਣੀ ਹੋਵੇ ਨਾ
ਹਾਂ ਹਾਂ ਹਾਂ। ਬਾ ਕੱਦ ਕੁ ਤੋਂ ਵੱਡਾ ਇਹਦਾ।
ਸੰਧੂ ਸਾਹਿਬ ਪੂਰੀ ਕੱਦ ਬੁੱਤ ਵਾਲੀ ਵੱਡੀ। ਮੈਂ ਕਿਸੇ ਨੇ ਸਾਂਭੀ ਸੁੰਭੀ ਨੀ ਗੀ, ਜਿਹਨਾਂ ਸੰਧੂ ਬੰਦਿਆਂ ਤੋਂ ਲਈ ਉਹ ਦੋਵੇਂ ਜੀਵਨ ਦੇ ਵੀ ਬੇਟਾ ਬਾਹਰ ਗਾ ਆਂਦੇ ਚਾਹ ਚੁਗਾਟਾ ਦੇਈ ਜਾਂਦੀ ਵਧੀਆ, ਵੰਡ ਪਾਉਣਾ ਨਹੀਂ ਆਂਦੇ, ਜੇ ਵੰਡ ਪਾਉਣਾ ਪਿਆ ਢੇਰ 'ਚ ਪਾਉਣਾ ਜਾਣਾ ਪੈਣਾ।
ਹਾਂ, ਇਹ ਆਹੋ ਵੀ ਲਾਲਚ ਹੋ ਜਾਂਦਾ ਨਾ ਅਕਸਰ, ਜੇਕਰ ਖੁਰਾਕ ਪਾਉਣ ਡੇ ਤੇ ਕਮਾਈਏ ਵੀ ਉਹਨਾਂ।
ਆਹੋ ਬਸ ਜੀ। ਉਹ ਸੰਧੂ ਸਾਹਿਬ ਆਂਦੇ ਕੋ ਕੱਟੇ ਨੂੰ ਛੱਡ ਲਈਦਾ ਤੇ 4-3 ਕਿਲੋ ਚੋਲ ਲਈਦਾ ਡਰ ਤੇ ਸਾਰੀ ਜਾਂਦੀ ਵਧੀਆ।
ਹਾਂ ਹਾਂ, ਚਲ।
ਹੁਣ ਉਹਨਾਂ ਦੀ ਬਾਅਦ ਦੀ ਤਿਆਰੀ ਇੱਕੋ ਮੈਂ ਸੰਧੂ ਸਾਹਿਬ ਉਹਨਾਂ ਕੋਲ,
ਹਾਂ,
ਉਹਨਾਂ ਦੀ ਬਾਅਦ ਦੀ ਤਿਆਰੀ ਤੋਂ ਆਂਦੇ ਦੇ ਦੇਣੀ ਆ।
ਉਹ ਹਿਸਾਬ ਨਾਲ ਫਿਰ ਸਾਂਭ ਸੰਭਾਲ ਵੀ ਉਨੀ ਕੀ ਹੋਈ ਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਮੱਝ ਵੱਡੀ ਆ ਦੋਸਤੋ।
ਸੰਧੂ ਸਾਹਿਬ ਇਹਨੂੰ ਕੁੜਿਆ 5 ਕਿਲੋ ਮੈਂ ਉਹਨੂੰ ਵੰਡ ਪਿਆ ਉਹਦੇ ਤੇ ਚੋਣਾ ਮੈਂ 10 ਕਿਲੋ ਕਰੂਗੀ।
ਆ ਬਿਲਕੁਲ, ਸੋ ਮੱਝ ਵੱਡੀ ਆ, ਠੀਕ ਆ ਜੀ। 8 ਕਿਲੋ ਦੁੱਧ ਇਸ ਵਕਤ ਦੇ ਰਹੀ ਆ ਤੇ ਮਗਰ ਇਹਦੇ ਆ ਬੱਚਾ ਜੀ ਕੱਟਾ ਹੀ ਨਾ, ਮਗਰ ਕੱਟਾ, ਠੀਕ ਆ ਜੀ।
ਹਾਂਜੀ ਕੱਟਾ ਕੱਟਾ ਦੇਖ ਲਓ ਸਾਹਿਬ ਏਦਾਂ ਹੀ ਐਡੀ ਠੰਡੀ ਧੀਰੀ ਵੇਖ ਲਓ, ਇੱਧਰ ਦੇਖ ਲਓ ਲਓ ਐ ਰੂੰ ਵਰਗੀ ਪੋਲੀ ਬੱਚਾ ਬੁੱਚਾ ਚੁੰਗਿਆ ਵਾ, ਤਿੰਨਾਂ ਥਣਾਂ ਦੀ ਭੂਰ ਹੋਵੇ, ਛੱਟਾ ਹੋਵੇ ਤਿੰਨਾਂ ਚ, ਜਿਹੜੇ ਦੱਸਾਂ ਤੁਹਾਨੂੰ ਉਸੇ ਦੀ ਹੋਊਗਾ।
ਆ ਤੇ ਮੁੱਲ ਕੀ ਕਰਦਾ ਇਹਦਾ ਹੈਪੀ?
ਸੰਧੂ ਸਾਹਿਬ ਮੁੱਲ ਕਰ ਲਈਏ 75, ਮੁੱਲ ਕਰ ਲਈਏ 80, 2 ਘੱਟ 70 ਦੀ ਮੈਂ ਦੇ ਦਾਂਗੇ।
ਆ 2 ਘੱਟ 70 ਦੀ,
ਹਾਂ ਦੇ ਨਾਲ ਸੰਧੂ ਸਾਹਿਬ 65,000 ਦੀ ਮੈਂ ਦੇਣੀ ਹੈ, ਤੋਂ 1 ਰੁਪਿਆ ਘੱਟ ਨਹੀਂ ਦੇਣੀ।
65,000 ਦੀ।
65,000 ਦੀ ਜੈਸ ਨੂੰ ਹੋਈ ਆ।
ਲਓ ਵੀ 65,000 ਦੀ ਦੋਸਤੋ ਇਹ ਮੱਝ ਮਿਲ ਜੂਗੀ, 8 ਕਿਲੋ ਦੁੱਧ। ਮੇਰਾ ਵੀਰ ਆਪਾਂ ਵਿਖਾ ਦਿੱਤੀ ਹੈ ਤੁਹਾਨੂੰ ਚੀਜ਼, ਕਈ ਵਾਰਾਂ ਦੇ ਮਨ 'ਚ ਡਾਊਟ ਹੋਊਗਾ ਵੀ ਇੱਥੇ ਪਤਾ ਨਹੀਂ ਦੁੱਧ ਪੂਰਾ ਨਾ ਨਿਕਲੇ ਨਾ ਨਿਕਲੇ। ਹੈਪੀ 8 ਦਾ 7 ਦੀ ਗਾਰੰਟੀ ਤੇ ਜਾ ਰਹੀ ਹੈ ਜਾਂ 8 ਕਿਲੋ ਚਵਾ ਦਾਂਗੇ ਘਰੇ?
ਸੰਧੂ ਸਾਹਿਬ ਇੱਥੇ ਕੋਈ ਵੀਰ ਮੇਰਾ ਦੋ ਟਾਈਮ ਜੋੜੇ ਤਾਂ 8 ਚਵਾ ਦਾਂਗੇ, ਕੋਈ ਆਨਲਾਈਨ ਖੜੇ 7 ਕਿਲੋ ਦੀ ਗਾਰੰਟੀ ਦੇ ਦਾਂਗੇ। ਜਿਹੜੇ ਥਾਂ 'ਚ ਪੂਰਾ ਹੈਗੀ ਉਸੇ ਥਾਂ ਦੂਜੇ ਥਾਂ ਸਾਰੇ ਥਾਂ ਸਾਫ਼ ਹੋਣਗੇ। ਐ ਰੂਮ ਵਰਗੀ ਪੋਲੀ ਮੈਂ ਚੋਣ ਵੀ ਸਕਦਾ ਫਿਰ ਤਾਂ ਵੀ ਮੈਂ ਵਾਪਸ।
ਠੀਕ ਹੈ ਜੀ। ਲਓ ਵੀ ਚੋਣ ਵੀ ਸਖਤ ਹੋਈ ਤਾਂ ਵੀਰਾਂ ਦਾ ਵੀ ਆਪਾਂ ਮੱਝ ਆਪਦੀ ਵਾਪਸ ਲੈ ਆਵਾਂਗੇ। ਇੱਕ ਥਣ ਦੇ ਵਿੱਚ ਭੂਰ ਆ, ਮਾੜਾ ਜਿਹਾ ਛੱਟਾ ਭੂਰ ਹੈਗੀ ਆ ਅਗਲੇ ਥਣ 'ਚ, ਉਹ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ।
ਹਾਂਜੀ ਮਾੜਾ ਜਿਹਾ ਵਿਖਾਉਂਦੀ ਆ ਪਸੰਦ ਤੋਂ ਪਹਿਲੋਂ ਦੱਸਦਾ ਮਾੜਾ ਅਗਲਾ ਕੋਈ ਲਾਗ ਉੱਥੇ ਲੈ ਜੇ ਤੇ ਮਾੜਾ ਅਗਲਾ ਛਿੱਟਾਂ ਮਾਰਦੀ ਆ।
ਹਾਂ
ਇਸੇ ਥਾਂ 'ਚ ਹੈਗਾ ਹੋਰ ਕਿਤਨਾ ਥਾਂ ਦੀ ਐ ਰੂਮ ਵਰਗੀ ਪੋਲੀ ਚਵਾਈ ਇਹ ਵੀ ਚੋਣ ਪੋਲਾ, ਸਿਰਫ ਮਾੜਾ ਛਿੱਟਾ ਮਾਰਦੀ ਥਣ ਚ।
ਬਿਲਕੁਲ, ਉਹ ਚਲੋ ਦੱਸ ਹੀ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀ ਇਹਨਾਂ ਵਹਿੜਾਂ ਦੇ ਨਾਲ।
ਸੰਧੂ ਸਾਹਿਬ, ਪੂਰੀ ਵੱਡੀ ਮੈਂ ਵਾ, ਦੂਜਾ ਸੂਆ ਝੋਟੀ ਆ।
ਬਾਕੀ ਕੱਦ ਵੱਡਾ ਇਹਦਾ, ਠੀਕ ਆ ਜੀ।
4 ਦਿਨ ਮੈਂ ਦੀ ਸੇਵਾ ਜਦੋਂ 10 ਕਿਲੋ ਕਰੂਗੀ, ਪਰ ਆਪਣੇ ਘਰੇ ਹਾਲ ਦੀ ਘੜੀ 8 ਕਿਲੋ ਸੰਧੂ ਸਾਹਿਬ।
ਹਾਂ, ਠੀਕ ਹੈ ਜੀ।
ਮੈਂ ਐਵੇਂ ਦਸ ਦੀਆਂ ਸਾਦੀਆਂ ਦਈਆਂ, ਮੈਂ ਜਿੰਨਾ ਕਾ ਹੁੰਨਾ ਵਾ, ਕਿਉਂਕਿ ਜਿੰਨਾ ਕਾ ਪਾਉਣਾ ਚਵਾ ਕੇ ਦੇਣਾ, ਆਪਾਂ 10 ਕਹ ਦੀ ਮੁੜ ਕੇ 10 ਚਵਾ ਕੇ ਦੇਣਾ, ਫਿਰ ਕੀ ਫਾਇਦਾ।
ਆ ਨਹੀਂ ਨਹੀਂ, ਵੇਖੋ ਜੀ, ਬਾਅਦ ਚ ਝੂਠੇ ਹੋਣਾ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, 65,000 ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਇਹ ਅੱਜ ਨਗ ਨੇ ਹੈਪੀ ਦੇ ਕਿੱਲੇ ਤੇ ਟੋਟਲ 3 ਨਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਸੋ ਇੱਕ ਮੱਝ ਹੈ ਤੇ ਇਧਰ ਦੋ ਵਹਿੜਾਂ ਦਿਖਾਈਆਂ ਨੇ ਬਿਲਕੁਲ।
ਅਗਲਾ ਨਾ ਸੰਧੂ ਸਾਹਿਬ, ਪੂਰਾ ਲੋਡ ਤੁਹਾਡੇ ਸਾਹਮਣੇ ਸਾਰਾ ਸਾਨੂੰ ਨਿਚੋੜ ਕੇ ਤੁਹਾਡੇ ਸਾਹਮਣੇ ਬੱਜਾ ਕੱਟਾ।
ਆ ਨਹੀਂ, ਇਹ ਲਾ ਗਿਆ ਦਾ, ਲਾ ਗਿਆ ਦਾ, ਦਿਸੀ ਜਾਂਦਾ ਵੀ ਉਹ।
ਹਾਂਜੀ ਹਾਂਜੀ ਹਾਂਜੀ, ਦੋਵੇਂ ਸਾਨੂੰ ਨਿਚੋੜ ਗਿਆ ਅਗਲੇ। ਪੂਰਾ ਲੋਡ ਹੀ ਇਹ 1.5 ਕਿਲੋ ਦੁੱਧ ਦੀ ਐ ਗਾੜ ਹੋ ਗਈ ਦੋਵਾਂ ਟੀਮਾਂ ਦੀ, ਠੰਡੀ ਕਰਕੇ ਝੱਗ ਤੋਂ ਬਣਾਈ ਝੱਗ ਵਾਲਾ ਉਹਦੇ ਫਿਰ ਕਿਲੋ ਟਾਈਮ ਕੱਢ ਦਿੰਦੀ, ਕਿਲੋ ਟਾਈਮ ਕੱਢ ਦਿੰਦੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਇਹ ਦੋਸਤੋ ਗੱਲਬਾਤ ਸੀ, ਠੀਕ ਹੈ ਜੀ। ਇਹ ਜਾਣਕਾਰੀ ਆ ਇਸ ਮੱਝ ਦੇ ਰਿਲੇਟਡ। ਤੇ ਬਾਕੀ ਮੇਰਾ ਵੀਰ ਕਾਲ ਤੁਸੀਂ ਕਰਨੀ ਆ, ਸੌਦਾ ਤੁਸੀਂ ਕਰਨਾ, ਠੀਕ ਆ। ਇਧਰ ਦੋ ਵਹਿੜਾਂ, ਇੱਕ ਪਲੂਣ ਪਹਿਲਾ ਸੂਆ ਸੂਣ ਵਾਲੀ ਆ ਤੇ ਇੱਕ ਸੂਈ ਆ।
ਸੰਧੂ ਸਾਹਿਬ ਵੇਖੋ,
ਆਹ ਵੇਖੋ ਡਿਜ਼ਾਈਨ ਡਿਜ਼ਾਈਨ ਤੁਸੀਂ।
ਕੋਈ ਇਹਨੂੰ ਨਹੀਂ ਫੋੜ ਛਾਂਗ ਵੱਛੀ ਨੂੰ, ਠੰਡੀ ਦੀ ਜੋ ਕਿੱਡੀ ਵੱਛੀ।
ਹਾਂ, ਨਿੱਘੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ।
ਹੈਪੀ, ਇੱਕ ਵੀਰੇ ਆਪਣਾ ਨੰਬਰ ਦੱਸ ਦੇ ਭਰਾ।
ਸੰਧੂ ਨੰਬਰ ਆਪਣਾ ਹੈਗਾ 8146373572, ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ,
ਸੰਧੂ ਜੇ ਕੋਈ ਵੀਰ ਆਪਣਾ ਲਊਗਾ ਨਾ, ਜੋੜੀ ਲਊਗਾ ਕੋਈ, ਤੇ 100 ਕਿਲੋਮੀਟਰ ਤਾਈਂ ਪਹੁੰਚ ਵੀ ਕਰ ਦਾਂਗੇ ਵਿੱਚ ਹੀ।
ਹਾਂਜੀ, ਠੀਕ ਆ,
ਜੇ ਕੋਈ ਜੋੜੀ ਵੀਰ ਲਊਗਾ ਤੇ, ਜੇ ਕੱਲੀ ਕੱਲੀ ਲਊ ਫਿਰ ਉਹਨਾਂ ਨੂੰ ਜੀ ਦੇਣੀ, ਫਿਰ ਪਹੁੰਚ ਨਹੀਂ।
ਠੀਕ ਆ ਜੀ।
ਹਾਂਜੀ
ਲਓ ਵੀ ਉਹ ਦੋਸਤੋ, ਤੁਸੀਂ ਆਪਦਾ ਹਿਸਾਬ ਕਿਤਾਬ ਵੇਖ ਲਿਓ ਤੇ ਹੋਰ ਵੀ ਡਿਸਕਾਊਂਟ ਹੋ ਜਾਊਗਾ ਵੀ ਜਿਹੜੀ ਪਹੁੰਚ ਉਹ ਫ੍ਰੀ ਹੋ ਜਾਊਗੀ, ਠੀਕ ਆ ਜੀ, ਜੋੜੀ ਕੋਈ ਭਰਾ ਖਰੀਦਦਾ।
ਹਾਂਜੀ ਹਾਂਜੀ।
ਤੇ ਜਿੱਦਾਂ ਕਿਸੇ ਵੀਰ ਦੀ ਸੈਟਿੰਗ ਆਉਂਦੀ ਉਹਦੀ ਤੁਸੀਂ ਜਿਹੜਾ ਆਪਦੀ ਬਿਲਕੁਲ ਸੈਟਿੰਗ ਵੇਖ ਲਿਆ ਜੀ। ਤੇ ਅੱਜ ਫਿਲਹਾਲ ਇਹ ਨਗ ਸੀਗੇ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।